ਇਹ ਵਿਆਹੁਤਾ ਔਰਤ ਮਨਜਿੰਦਰ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਦੇ ਵਿੱਚ ਆਈ ਹੋਈ ਸੀ, ਆਪਣੇ ਨਾਨਕੇ ਘਰ ਦੇ ਵਿੱਚ, ਜਿੱਥੇ ਕਿ ਨਵਾਂ ਘਰ ਬਣ ਰਿਹਾ ਸੀ। ਖੁਸ਼ੀਆਂ ਖੇੜੇ ਸੀ ਇਸ ਘਰ ਦੇ ਵਿੱਚ, ਪਰ ਬੀਤੇ ਦਿਨੀ ਆਪਣੇ ਘਰ ਤੋਂ ਇਹ ਫੋਨ ਤੇ ਗੱਲ ਕਰਦੀ ਕਰਦੀ ਬਾਹਰ ਨਿਕਲੀ ਸੀ ਅਤੇ ਉਸ ਤੋਂ ਬਾਅਦ ਘਰ ਵਾਪਸ ਹੀ ਨਹੀਂ ਆਈ। ਇਹ ਵਿਆਹੁਤਾ ਕੁੜੀ ਸੀ, ਪਰ ਉਸ ਮਗਰੋਂ ਇਹਦੇ ਨਾਲ ਕੀ ਕੁਝ ਹੋਇਆ, ਇਹ ਕਿਸੇ ਨੂੰ ਨਹੀਂ ਪਤਾ। ਫੋਨ ਤੇ ਆਖਿਰਕਾਰ ਉਹ ਕੌਣ ਸੀ ਜਿਸ ਦੇ ਨਾਲ ਗੱਲ ਕਰਦੇ ਕਰਦੇ ਮਨਜਿੰਦਰ ਕੌਰ ਘਰ ਤੋਂ ਬਾਹਰ ਚਲੀ ਗਈ? ਕੌਣ ਬੰਦਾ ਸੀ ਉਹ ਜਿਹੜਾ ਰਾਤ ਦੇ ਹਨੇਰੇ ਦੇ ਵਿੱਚ ਇਹਨੂੰ ਇਸ ਤਰ੍ਹਾਂ ਬੁਲਾ ਕੇ ਲੈ ਗਿਆ? ਸਵੇਰ ਸਮੇਂ ਭੈਣ ਦੇ ਵੱਲੋਂ ਭੈਣ ਦੀਆਂ ਚੱਪਲਾਂ ਦੇਖੀਆਂ ਜਾਂਦੀਆਂ ਨੇ ਅਤੇ ਇਹ ਚੱਪਲਾਂ ਰਾਹ ਦੇ ਵਿੱਚ ਪਈਆਂ ਸੀ। ਭੈਣ ਦਾ ਕਹਿਣਾ ਸੀ ਕਿ ਮੈਂ ਗੋਹਾ ਸੁੱਟਣ ਜਾਂਦੀ ਸੀ, ਉਸ ਸਮੇਂ ਮੈਂ ਆਪਣੀ ਭੈਣ ਦੀਆਂ ਚੱਪਲਾਂ ਦੇਖ ਲਈਆਂ, ਪਰ ਕੁਝ ਹੀ ਦੂਰ ਜਾ ਕੇ ਉਸਨੇ ਦੇਖਿਆ ਕਿ ਉਸ ਦੀ ਇਹ ਭੈਣ ਮ੍ਰਿਤਕ ਹਾਲਤ ਦੇ ਵਿੱਚ ਖੂਨ ਦੇ ਨਾਲ ਲੱਥਪੱਥ ਉਸ ਥਾਂ ਤੇ ਪਈ ਹੈ। ਆਖਿਰਕਾਰ ਕੀ ਕਾਰਨ ਹੋ ਸਕਦਾ ਹੈ ਕਿ ਇਸ ਕੁੜੀ ਨੂੰ ਫੋਨ ਤੇ ਗੱਲ ਕਰਦੀ ਨੂੰ ਜਦੋਂ ਇਹ ਬਾਹਰ ਜਾਂਦੀ ਹੈ, ਉਸ ਤੋਂ ਬਾਅਦ ਇਸ ਨੂੰ ਮਾਰ ਮੁਕਾਇਆ ਗਿਆ? ਮਾਰਨ ਵਾਲੇ ਵਿਅਕਤੀ ਕੌਣ ਸੀ? ਆਖਿਰਕਾਰ ਕੀ ਉਹ ਕਾਰਨ ਬਣਿਆ ਕਿ ਪੇਕੇ ਘਰ ਦੇ ਵਿੱਚ ਆਈ ਇਹ ਵਿਆਹੁਤਾ ਕੁੜੀ ਇਸ ਹਾਲਤ ਦੇ ਵਿੱਚ ਪਾਈ ਗਈ? ਇਹ ਸਾਰਾ ਕੁਝ ਜਾਂਚ ਪੜਤਾਲ ਦਾ ਵਿਸ਼ਾ ਬਣਿਆ ਹੋਇਆ ਹੈ। ਫਿਲਹਾਲ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈ ਚੁੱਕੇ ਨੇ ਤੇ ਇੱਧਰ ਪਰਿਵਾਰਕ ਮੈਂਬਰ ਜੋ ਕੁਝ ਦੱਸ ਰਹੇ ਨੇ, ਆਪਣੇ ਬਿਆਨ ਉਹਨਾਂ ਦੇ ਵੱਲੋਂ ਦਰਜ ਕਰਵਾਏ ਗਏ ਨੇ। ਪੁਲਿਸ ਦੇ ਵੱਲੋਂ ਇਹਨਾਂ ਸਾਰੀ ਗੱਲਬਾਤ ਦੇ ਵਿਚਾਲਿਓਂ ਅਤੇ ਉਸ ਥਾਂ ਤੇ ਮਿਲੀ ਮਨਜਿੰਦਰ ਦੀ ਮ੍ਰਿਤਕ ਦੇਹ ਤੋਂ ਬਾਅਦ ਕਿਹੜੇ ਸੁਰਾਗ ਇਕੱਠੇ ਕੀਤੇ ਜਾਂਦੇ ਨੇ ਅਤੇ ਉਹਨਾਂ ਦੇ ਰਾਹੀਂ ਕੀ ਪਤਾ ਲੱਗਦਾ ਹੈ, ਫਿਲਹਾਲ ਦੇਖਣਾ ਹੋਵੇਗਾ। ਪਰ ਪਰਿਵਾਰਕ ਮੈਂਬਰਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਅਸੀਂ ਆਪਣੀ ਧੀ ਦਾ ਅੰਤਿਮ ਸੰਸਕਾਰ ਉਸ ਸਮੇਂ ਤੱਕ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਪਤਾ ਨਹੀਂ ਲੱਗ ਜਾਂਦਾ ਕਿ ਇਸ ਨੂੰ ਕਿਸ ਦੇ ਵੱਲੋਂ ਅਤੇ ਕਿਉਂ ਮਾਰਿਆ ਗਿਆ। ਇੱਕ ਵਿਆਹੁਤਾ ਕੁੜੀ ਜੋ ਕਿ ਬੀਤੇ ਦਿਨੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਈ ਹੋਈ ਸੀ, ਇੱਥੇ ਹੀ ਘਰ ਤੋਂ ਥੋੜੀ ਦੂਰ ਨਗਨ ਹਾਲਤ ਦੇ ਵਿੱਚ ਇਸ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਰੂਪਨਗਰ ਦੇ ਪਿੰਡ ਨੋਡੇ ਮਾਜਰਾ ਦਾ ਇਹ ਡਰਾ ਦੇਣ ਵਾਲਾ ਮਾਮਲਾ ਹੈ, ਜਿੱਥੇ ਇੱਕ ਵਿਆਹੁਤਾ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਦਿੱਤਾ ਗਿਆ ਅਤੇ ਉਸ ਦੇ ਸਰੀਰ ਤੋਂ ਕੱਪੜੇ ਵੀ ਗਾਇਬ ਸਨ। ਇਸ ਦੀ ਪਛਾਣ ਮਨਜਿੰਦਰ ਕੌਰ, ਪਤਨੀ ਕੁਲਦੀਪ ਸਿੰਘ, ਵਾਸੀ ਪਿੰਡ ਸਿੱਬਲ ਮਾਜਰਾ ਦੇ ਵਜੋਂ ਕੀਤੀ ਗਈ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਮ੍ਰਿਤਕ ਔਰਤ ਦੀ ਭੈਣ ਮਨਜਿੰਦਰ ਕੌਰ ਨੇ ਦੱਸਿਆ ਕਿ ਉਸ ਦੀ ਭੈਣ ਪਿੰਡ ਦੇ ਵਿੱਚ ਬਣ ਰਹੇ ਘਰ ਦੇ ਕੰਮ ਦੇ ਲਈ ਆਪਣੇ ਨਾਨਕੇ ਘਰ ਨੋਡੇ ਮਾਜਰਾ ਆਈ ਹੋਈ ਸੀ, ਪਰ ਕੱਲ ਰਾਤ ਨੂੰ ਕਰੀਬ 9 ਵਜੇ ਮੋਬਾਈਲ ਤੇ ਗੱਲ ਕਰਦੇ ਹੋਏ ਘਰੋਂ ਉਹ ਬਾਹਰ ਨਿਕਲ ਗਈ ਅਤੇ ਫਿਰ ਉਸ ਤੋਂ ਬਾਅਦ ਵਾਪਸ ਹੀ ਨਹੀਂ ਪਰਤੀ। ਉਸ ਨੂੰ ਕਾਫੀ ਦੇਰ ਤੱਕ ਲੱਭਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਰਾਤ ਹੋਣ ਕਰਕੇ ਉਹ ਨਹੀਂ ਮਿਲੀ। ਦੱਸਿਆ ਗਿਆ ਕਿ ਸਵੇਰੇ ਜਦੋਂ ਘਰੋਂ ਗੋਬਰ ਸੁੱਟਣ ਦੇ ਲਈ ਉਹ ਬਾਹਰ ਗਈ ਤਾਂ ਉਸਨੇ ਦੇਖਿਆ ਕਿ ਉਸਦੀ ਭੈਣ ਦੀਆਂ ਚੱਪਲਾਂ ਖੇਤਾਂ ਦੇ ਵਿੱਚ ਪਈਆਂ ਸਨ ਅਤੇ ਜਦੋਂ ਉਹ ਥੋੜੀ ਦੂਰ ਗਈ ਤਾਂ ਉਸਨੇ ਆਪਣੀ ਭੈਣ ਮਨਜਿੰਦਰ ਕੌਰ ਦੀ ਮ੍ਰਿਤਕ ਦੇਹ ਉੱਥੇ ਪਈ ਦੇਖੀ।
ਪਤਾ ਲੱਗਿਆ ਕਿ ਉਸ ਦੇ ਮੂੰਹ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀ ਵੀ ਪਹੁੰਚੇ ਸਨ। ਇਸ ਸੰਬੰਧੀ ਸਥਾਨਕ ਪੁਲਿਸ ਸਟੇਸ਼ਨ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਨੇ ਕਿਹਾ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਫਿਲਹਾਲ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਕੁੜੀ ਦੀ ਮ੍ਰਿਤਕ ਦੇਹ ਨੂੰ ਅਨੰਦਪੁਰ ਸਾਹਿਬ ਵਿਖੇ ਭੇਜ ਦਿੱਤਾ ਗਿਆ ਹੈ, ਹਸਪਤਾਲ ਵਿਖੇ, ਤਾਂ ਕਿ ਸਾਰੀ ਸਥਿਤੀ ਨੂੰ ਸਪਸ਼ਟ ਕੀਤਾ ਜਾ ਸਕੇ ਕਿ ਆਖਿਰਕਾਰ ਉਸ ਕੁੜੀ ਦੇ ਨਾਲ ਹੋਇਆ ਕੀ ਕੁਝ। ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਜਲਦ ਹੀ ਇਨਸਾਫ ਦਿਵਾਉਣ ਦਾ ਅਤੇ ਜਿਸ ਦੇ ਵੱਲੋਂ ਵੀ ਇਹ ਮਾੜਾ ਕੰਮ ਕੀਤਾ ਗਿਆ, ਉਸ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਦਿਵਾਇਆ ਗਿਆ ਹੈ। ਇਸ ਸੰਬੰਧੀ ਮ੍ਰਿਤਕਾ ਦੇ ਪਤੀ ਕੁਲਦੀਪ ਸਿੰਘ, ਮਾਂ ਸੁਰਿੰਦਰ ਕੌਰ, ਪਿਤਾ ਗੁਰਮੁਖ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਕਿਹਾ ਕਿ ਮ੍ਰਿਤਕਾ ਦਾ ਅੰਤਿਮ ਸੰਸਕਾਰ ਅਸੀਂ ਨਹੀਂ ਕਰਾਂਗੇ, ਇਹ ਉਦੋਂ ਹੀ ਕੀਤਾ ਜਾਵੇਗਾ ਜਦੋਂ ਧੀ ਦੇ ਕਾਤਲਾਂ ਦੀ ਪਛਾਣ ਹੋ ਜਾਵੇਗੀ। ਇਸ ਮੌਕੇ ਤੇ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਨੇ, ਸੁਣਦੇ ਹਾਂ।
ਤਾਂ ਹੁਣ ਕੀ ਗੱਲਬਾਤ?
ਸਰ, ਰਾਤ ਨੂੰ 8, 8:30 ਵਜੇ ਗਏ ਬਾਹਰ ਨੂੰ ਫੋਨ ਲੈ ਕੇ। ਸਾਨੂੰ ਲੱਗਿਆ ਫੋਨ ਸੁਣਨ ਗਏ ਵੀ ਬਾਹਰ ਹੀ ਹੋਣੇ। ਫਿਰ ਬੱਚੇ ਕਹਿਣ ਲੱਗੇ ਵੀ ਮੰਮਾ ਹੈ ਨਹੀਂ। ਮੈਂ ਫੋਨ ਕੀਤਾ, ਕਈ ਕਈ ਵਾਰ ਕੀਤਾ ਫੋਨ, ਪਹਿਲਾਂ ਲੱਗਿਆ, ਬਾਅਦ ਚ ਸਵਿਚ ਆਫ ਆਉਣ ਲੱਗ ਗਿਆ। ਫਿਰ ਮੰਮੀ ਕਹਿੰਦੇ ਵੀ ਚੱਲ ਇਹਨਾਂ ਨੂੰ ਸੁਲਾ ਲੈ, ਬੱਚੇ ਪਰੇਸ਼ਾਨ ਹੁੰਦੇ, ਵੀ ਇੱਥੇ ਹੀ ਹੋਣੇ, ਫੋਨ ਸੁਣਦੇ ਆ ਜੂਗੇ, ਆ ਕੇ ਦੂਜੀ ਸਾਈਡ ਸੋ ਜਾਂਦੇ ਨਾ। ਮੈਂ ਇਹਨਾਂ ਨੂੰ ਆਪਣੇ ਕੋਲ ਪਾ ਲਿਆ, ਮੈਂ ਕਿਹਾ ਚੱਲ ਆ ਗਏ ਹੋਣੇ, ਸੋ ਗਏ ਹੋਣੇ। ਉਹ ਸਵੇਰੇ ਵੀ ਹੈ ਨਹੀਂ। ਮੈਂ ਟੋਕਰਾ ਲੈ ਕੇ ਗਈ ਉੱਧਰ, ਸਾਡੇ ਢੇਰ ਹੈ, ਟੋਕਰਾ ਸੁੱਟਣ ਗਈ ਤੇ ਦੇਖਿਆ ਥੋੜੀ ਪਿੱਛੇ ਚੱਪਲਾਂ ਪਈਆਂ ਤੇ ਐਨ ਸਾਹਮਣੇ ਡੈੱਡ ਬੋਡੀ ਪਈ ਤੀ, ਬਹੁਤ ਬੁਰੀ ਤਰ੍ਹਾਂ ਕੱਟ ਵੱਢ ਹੋਈ ਹੋਈ ਤੀ।
ਅੱਛਾ, ਕੋਈ ਕਿਸੇ ਪ੍ਰਕਾਰ ਦੀ ਕੋਈ ਲੱਗਦਾ ਕੋਈ ਪਿੰਡ 'ਚ ਕੋਈ ਲੱਗਦਾ ਨਹੀਂ ਕੋਈ ਏਦਾਂ ਦੀ ਗੱਲ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ।
ਕੋਈ ਕਿਸੇ ਨੂੰ ਸ਼ੱਕ ਜਾਂ ਕੋਈ ਗੱਲ ਕੋਈ?
ਨਹੀਂ।
ਇਹੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਹੁਣ ਤੱਕ ਜਿਹੜਾ ਸਹੀ ਢੰਗ ਦੇ ਨਾਲ ਜਿਹੜੀ ਕਾਰਵਾਈ ਹੈ ਇਸ ਕੇਸ ਦੇ ਵਿੱਚ ਕੀਤੀ ਹੈ। ਸਵੇਰ ਤੋਂ ਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਪੀ ਸਾਹਿਬ, ਐਸਐਚਓ ਸਾਹਿਬ, ਜਿੰਨਾ ਵੀ ਪੁਲਿਸ ਪ੍ਰਸ਼ਾਸਨ ਹੈ, ਸਵੇਰ ਤੋਂ ਲੱਗਿਆ ਹੋਇਆ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਕਾਤਲ ਹੈ, ਜਿਨ੍ਹਾਂ ਨੇ ਘਿਨਾਉਣੀ ਹਰਕਤ ਇਹ ਕਤਲ ਜਿਹੜਾ ਕੀਤਾ ਹੈ, ਉਹ ਪੁਲਿਸ ਗ੍ਰਿਫਤ ਦੇ ਵਿੱਚ ਆਣ। ਜਦੋਂ ਤੱਕ ਇਹ ਜਿਹੜੇ ਕਾਤਲ ਨੇ ਸ਼ਰੇਆਮ ਘੁੰਮਦੇ ਰਹਿਣਗੇ, ਜਦੋਂ ਤੱਕ ਪੁਲਿਸ ਹਿਰਾਸਤ 'ਚ ਨਹੀਂ ਨਾ ਆਉਂਦੇ, ਉਦੋਂ ਤੱਕ ਅਸੀਂ ਇਸ ਬੇਟੀ ਦਾ ਜਿਹੜਾ ਸੰਸਕਾਰ ਨਹੀਂ ਕਰਨਾ। ਪਿੰਡ ਦੀ, ਇਲਾਕੇ ਦੀ, ਸਾਰਿਆਂ ਦੀ ਵੀ ਇਹੋ ਜਿਹੇ ਜਿਹੜੇ ਕਾਤਲਾਂ ਨੂੰ ਬਣਦੀ ਜਿਹੜੀ ਕਾਰਵਾਈ ਹੈ ਉਹ ਤਾਂ ਹੋਣੀ ਚਾਹੀਦੀ ਹੈ। ਈਵਨ ਕਿ ਜੇ ਹੋ ਸਕੇ ਤਾਂ ਇਹੋ ਜਿਹੇ ਕਾਤਲਾਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਦਿੱਤੀ ਜਾਵੇ। ਜਦੋਂ ਕਾਤਲ ਫੜੇ ਜਾਣਗੇ, ਉਸ ਤੋਂ ਬਾਅਦ ਹੀ ਹੈ ਜਿਹੜਾ ਇਹ ਬੇਟੀ ਦਾ ਜਿਹੜਾ ਸੰਸਕਾਰ ਅਸੀਂ ਸਾਰਿਆਂ ਨੇ ਕਰਨਾ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ, ਬਲਵਿੰਦਰ ਕੌਰ ਜਿਹੜੀ ਕੁੜੀ ਨੋਦੇ ਮਾਜਰਾ ਤੋਂ ਹੈ, ਵੀ ਉਹਦੀ ਸਿਸਟਰ ਜਿਹੜੀ ਰਾਤ ਨੂੰ ਉਹਨੂੰ ਫੋਨ ਆਇਆ ਸੀ ਕਿਸੇ ਦਾ, ਤਾਂ ਫੋਨ ਸੁਣਨ ਲਈ ਉਹ ਬਾਹਰ ਗਈ ਹੈ ਤੇ ਬਾਹਰ ਗਈ ਜਦੋਂ ਉਸ ਤੋਂ ਬਾਅਦ ਕੋਈ ਫੋਨ ਕਰਕੇ ਵਾਪਸ ਆਈ ਨਹੀਂ ਹੈ। ਤੇ ਸਾਰੀ ਰਾਤ ਉਹਨਾਂ ਨੇ ਵੇਟ ਕੀਤੀ ਪਰ ਉਹ ਕੁੜੀ ਘਰੇ ਵਾਪਸ ਨਹੀਂ ਆਈ। ਤਾਂ ਸਵੇਰੇ ਜਾ ਕੇ ਉਹਨਾਂ ਨੇ ਜਦੋਂ ਜੰਗਲ ਵਾਲੇ ਪਾਸੇ ਗੋਹਾ ਵਗੈਰਾ ਸਿੱਟਣ ਗਈ ਹੈ ਤਾਂ ਉੱਥੇ ਦੇਖਿਆ ਵੀ ਇੱਕ ਕੁੜੀ ਦੀ ਜਿਹੜੀ ਹੈ ਲਾਸ਼ ਪਈ ਹੈ ਤੇ ਉਹਨੇ ਚੈੱਕ ਕੀਤਾ ਤਾਂ ਉਹ ਲਾਸ਼ ਜਿਹੜੀ ਹੈ ਉਹਦੀ ਭੈਣ ਦੀ, ਜਿਹਦੀ ਕਿ ਮਤਲਬ ਬੁਰੀ ਤਰ੍ਹਾਂ ਨਾਲ ਕੱਟ ਵੱਢ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਬਾਰੇ ਉਹਦਾ ਬਿਆਨ ਲਿਖ ਬਲਵਿੰਦਰ ਕੌਰ ਦਾ ਬਿਆਨ ਲਿਖ ਕੇ 109 ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਫਿਲਹਾਲ ਪਰਚਾ ਜਿਹੜਾ ਨਾਮਲੂਮ ਬੰਦੇ ਦੇ ਕੇਸ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਾਰੀ ਹੈ, ਜਲਦੀ ਜਿਹੜਾ ਹੈ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਦੀਪ ਸਿੰਘ ਜੀ।
ਕਿਆ ਨਾਮ ਤੁਹਾਡੀ ਤੁਹਾਡੀ ਦਾ ਕਿਆ ਨਾਮ?
ਮਨਜਿੰਦਰ ਕੌਰ।
ਕਿਸ ਤਰ੍ਹਾਂ ਭਾਜੀ ਕੰਮ ਤੁਹਾਨੂੰ ਕਿੱਦਾਂ ਪਤਾ ਲੱਗਿਆ, ਕੱਲ ਕਿਆ ਗੱਲ ਹੋਈ?
ਭਾਜੀ ਕੰਮ ਤਾਂ ਵੈਸੇ ਰਾਤ ਵਾਰਦਾਤ ਤਾਂ ਰਾਤ ਦੀ ਹੈ ਜੀ। ਮੈਂ ਗੱਡੀ ਪਰ ਗੱਡੀ ਟਿੱਪਰ ਚਲਾਉਂਦਾ ਜੀ, ਮੈਂ ਰਾਤ ਦਾ ਗੱਡੀ ਲੈ ਕੇ ਗਿਆ ਵਾ ਸੀਗਾ ਜੀ। ਮੈਨੂੰ ਸਵੇਰੇ 7 ਵਜੇ ਫੋਨ ਆਏ ਤੇ ਪਤਾ ਲੱਗਿਆ। ਉਸ ਤੋਂ ਬਾਅਦ ਫਿਰ ਜਦੋਂ ਇੱਥੇ ਪੁੱਜਿਆ ਤਾਂ ਪੁਲਿਸ ਪਾਰਟੀ ਵੀ ਪਹੁੰਚ ਗਈ ਵੀ ਤੇ ਇਸ ਤੋਂ ਬਾਅਦ ਕਾਰਵਾਈ ਚੱਲ ਰਹੀ ਹੈ। ਹੁਣ ਦੇਖਦੇ ਜੀ ਕਿਆ ਪਤਾ ਲੱਗਦਾ।
ਕਿਸੇ ਪ੍ਰਕਾਰ ਦਾ ਕੋਈ ਸ਼ੱਕ ਕੋਈ ਸ਼ੱਕ ਕੋਈ ਗੱਲ ਦਾ?
ਹਜੇ ਕੁਝ ਨਹੀਂ ਕਹਿ ਸਕਦੇ ਜੀ, ਸ਼ੱਕ ਵਾਲੀ ਕੋਈ ਸ਼ੱਕ ਨਹੀਂ ਹੈ ਜੀ। ਬਾਕੀ ਜਿਹਨੇ ਕਰਿਆ ਹੁਣ ਕਿਹਨੇ ਸ਼ੱਕ ਦੇ ਆਧਾਰ 'ਤੇ ਕਰਿਆ ਜਾਂ ਕਿਸੇ ਵੀ ਆਧਾਰ 'ਤੇ, ਉਹ ਪਰ ਹੁਣ ਤਾਂ ਤੱਥ ਕੱਢਣਗੇ।
ਤੇ ਪੁਲਿਸ ਤੋਂ ਕਿਆ ਮੰਗ ਕਰਦੇ ਹੋ?
ਪੁਲਿਸ ਤੋਂ ਸਾਨੂੰ ਇਨਸਾਫ ਚਾਹੀਦਾ ਜੀ।
ਕਾਤਲ ਨੂੰ ਫੜਿਆ ਜਿਹੜੇ ਵੀ ਕਾਤਲ ਨੂੰ ਫੜਿਆ ਜਾਵੇ।
ਹਾਂਜੀ। ਬਿਲਕੁਲ ਜੀ, ਅਸੀਂ ਸੰਸਕਾਰ ਜਾਤ ਕਰਾਂਗੇ ਜਾਂ ਕੋਈ ਕਾਤਲ ਫੜਿਆ ਜਾਊਗਾ।
ਠੀਕ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ, ਬਲਵਿੰਦਰ ਕੌਰ ਜਿਹੜੀ ਕੁੜੀ ਨੋਦੇ ਮਾਜਰਾ ਤੋਂ ਹੈ ਵੀ ਉਹਦੀ ਸਿਸਟਰ ਜਿਹੜੀ ਰਾਤ ਨੂੰ ਉਹਨੂੰ ਫੋਨ ਆਇਆ ਸੀ ਕਿਸੇ ਦਾ, ਤਾਂ ਫੋਨ ਸੁਣਨ ਲਈ ਉਹ ਬਾਹਰ ਗਈ ਹੈ ਤੇ ਬਾਹਰ ਗਈ ਜਦੋਂ ਉਸ ਤੋਂ ਬਾਅਦ ਕੋਈ ਫੋਨ ਕਰਕੇ ਵਾਪਸ ਆਈ ਨਹੀਂ ਹੈ ਤੇ ਸਾਰੀ ਰਾਤ ਉਹਨਾਂ ਨੇ ਵੇਟ ਕੀਤੀ ਪਰ ਉਹ ਕੁੜੀ ਘਰੇ ਵਾਪਸ ਨਹੀਂ ਆਈ। ਤਾਂ ਸਵੇਰੇ ਜਾ ਕੇ ਉਹਨਾਂ ਨੇ ਜਦੋਂ ਜੰਗਲ ਵਾਲੇ ਪਾਸੇ ਗੋਹਾ ਵਗੈਰਾ ਸਿੱਟਣ ਗਈ ਹੈ ਤਾਂ ਉੱਥੇ ਦੇਖਿਆ ਵੀ ਇੱਕ ਕੁੜੀ ਦੀ ਜਿਹੜੀ ਹੈ ਲਾਸ਼ ਪਈ ਹੈ ਤੇ ਉਹਨੇ ਚੈੱਕ ਕੀਤਾ ਤਾਂ ਉਹ ਲਾਸ਼ ਜਿਹੜੀ ਹੈ ਉਹਦੀ ਭੈਣ ਦੀ, ਜਿਹਦੀ ਕਿ ਮਤਲਬ ਬੁਰੀ ਤਰ੍ਹਾਂ ਨਾਲ ਕੱਟ ਵੱਢ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਬਾਰੇ ਉਹਦਾ ਬਿਆਨ ਲਿਖ ਬਲਵਿੰਦਰ ਕੌਰ ਦਾ ਬਿਆਨ ਲਿਖ ਕੇ 109 ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਫਿਲਹਾਲ ਪਰਚਾ ਜਿਹੜਾ ਨਾਮਲੂਮ ਬੰਦੇ ਦੇ ਕੇਸ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਾਰੀ ਹੈ, ਜਲਦੀ ਜਿਹੜਾ ਹੈ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊਗਾ।